ਔਰ ਜੋਤਸੀਆਂ ਦੇ ਚੱਕਰ ਵਿੱਚ ਉਹੀ ਪੈਣ ਜੋ ਵਹਿਮ ਤੋਂ ਮਾਰ ਵਿੱਚ ਫਸੇ ਹੋਏ ਨੇ। ਵੈਸੇ ਜੋਤਿਸ਼ ਵਿੱਦਿਆ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਦੇ ਵਿੱਚ ਪਿਆ ਹੈ ਯੂਨਾਨ ਤੋਂ ਆਇਆ ਹੈ ਇਹ ਵੀ ਮਾਰਜ਼ ਕਰਦੇ ਆ। ਗਣਕ ਜੋਤਿਸ਼ੀ ਸਾਡੇ ਦੇਸ਼ ਗਣਿਤ ਵਿੱਦਿਆ ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ ਚੰਦਰਮਾ ਨੂੰ ਇੱਕ ਗਣਕ ਜੋਤਿਸ਼ ਤੇ ਸੀ ਲੇਕਿਨ ਹਾਲੇ ਤੱਕ ਜੋਤਿਸ਼ ਗ੍ਰਹਿ ਨਿਛਤਰਾ ਦਾ ਤੁਹਾਡੇ ਉੱਤੇ ਕੋਈ ਫਲ ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ ਇਹ ਸਿਧਾਂਤਿਕ ਨੁਕਤੇ ਯੂਨਾਨ ਤੋਂ ਆਏ ਨੇ ਸੋਕਰਾਟ ਬਹੁਤ ਵੱਡਾ ਆਪਣੇ ਸਮਾਨੇ ਦਾ ਜੋਤਸੀ ਸੀ ਯੂਨਾਨ ਦੇ ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਗ੍ਰਹਿ ਨਿਛਤਰਾ ਦਾ ਅਧਿਐਨ ਕਰ ਰਿਹਾ ਸੀ ਰਾਤ ਸੀ ਤੇ ਹੌਲੀ ਹੌਲੀ ਚੱਲ ਵੀ ਰਿਹਾ ਸੀ ਛੋਟੀ ਜੀ ਖੋਈ ਸੀ ਉਹ ਦੇਖ ਪਾਣੀ ਕਢ ਕੇ ਖਰਬੂਜ਼ਿਆਂ ਨੂੰ ਸਿੰਚਿਆ ਜਾਂਦਾ ਸੀ ਖੇਤ ਨੂੰ ਤੇ ਉਸ ਖੇਤ ਉਹ ਹੈ ਖੋਦ ਅੱਜ ਗਿਰ ਗਿਆ ਚਲਦੇ ਆਂ ਚੱਲਦੇ ਹਨੇਰਾ ਬਨੇ ਰਹਾ ਹੈ ਨੇ ਸੀ ਤੇ ਛੋਟੀ ਜੀ ਖੋਈ ਸੀ ਜਿਵੇਂ ਟੋਇਆ ਹੋਵੇ ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਧ ਮਾਤਾ ਆਵਾਜ਼ ਜਦਾਈ ਤੇ ਉਹਨੂੰ ਪਤਾ ਚੱਲਿਆ ਖੂਦ ਇੱਕ ਕੋਈ ਜਾਨਵਰ गिर ਗਿਆ ਹੈ। ਕੋਈ ਪਸ਼ੂ गिर ਗਿਆ ਉਹਨੇ ਪਛਤਾਇਆ। ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ ਮੈਨੂੰ ਕਢੋ ਮੈਨੂੰ ਬਾਹਰ ਕਢੋ। ਉਸ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ ਕੋਈ ਬੰਦਾ गिर ਗਿਆ ਹੈ। ਖੈਰ ਰਸਤਾ ਪਾਇਆ ਬਹੁਤ ਡੂੰਗੀ ਖੋਈ ਨਹੀਂ ਸੀ ਟੋਏ ਜਿੰਨਾਂ ਸੀ। ਪਾਣੀ ਨਿਕਲਦਾ ਸੀ ਇਧਰ ਮੈਂ ਡਾਲਟਨ ਗਾਇੰਦੇ ਇਲਾਕੇ 'ਚ ਵੀ ਦੇਖਿਆ 3-4 ਫੁੱਟ ਤੇ ਪਾਣੀ ਨਿਕਲ ਆਂਦਾ ਹੈ ਜ਼ਮੀਨ ਤੋਂ ਰਸਾ ਪਾ ਕੇ ਉਸ ਮਾਈ ਨੇ ਖਿੱਚਿਆ ਸੁਕਰਾਤ ਨੂੰ ਬਾਹਰ ਕਢਿਆ ਸੁਕਰਾਤ ਉਸ ਮਾਨ ਨੂੰ ਕਹਿੰਦਾ ਮੈਂ ਬਹੁਤ ਵੱਡਾ ਨਜੂਮੀ ਆ ਜੋਤਿ ਆ ਬੜੇ ਬੜੇ ਉਲਮਾ ਉਮਰਾ ਰਾਜੇ ਮਹਾਰਾਜੇ ਬਾਦਸ਼ਾਹ ਮੇਰੇ ਕੋਲ ਸਮਾਂ ਪਹਿਲੇ ਮੰਗਦੇਂ ਮੈਂ ਉਹਨਾਂ ਨੂੰ ਸਮਾਂ ਦੇਨਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹਾਂ ਤੂੰ ਕੱਲ ਆਵੇਂ ਮੇਰੇ ਕੋਲ ਸਭ ਤੋਂ ਪਹਿਲਾਂ ਮੈਂ ਤੇਰਾ ਭਵਿੱਖ ਦੇਖਾਂਗਾ ਤੂੰ ਰਾਤ ਨੂੰ ਮੇਰੇ ਤੇ ਪਰਉਪਕਾਰ ਕੀਤਾ ਮੈਨੂੰ ਖੋਈ ਦੇ ਚੋਂ ਕਢਿਆ ਹੱਸ ਕੇ ਉਹ ਬੁੱਢੀ ਮਾਂ ਕਹਿ ਲੱਗੀ ਵੇ ਪੁੱਤਰਾ ਮੇਰੀ ਉਡੀਕ ਨਾ ਕਰੇ ਮੈਂ ਨਹੀਂ ਆਉਣਾ ਕਿਉਂ ਲੰਬੀ ਲਾਈਨ ਲੱਗੀ ਲੱਗਦੀ ਹੈ ਰੋਜ਼ ਮੇਰੇ ਬੜੇ ਬੜੇ ਉਲਮਾ ਤੇ ਧਨਾੜ ਮੇਰੇ ਕੋਲ ਟਾਈਮ ਮੰਗਦੇ ਨੇ ਵਕਤ ਮੰਗਦੇ ਨੇ ਤੈਨੂੰ ਮੈਂ ਆਪ ਦੇ ਰਿਹਾ ਤੂੰ ਪਹਿਲੇ ਸਭ ਤੋਂ ਪਹਿਲਾਂ ਮੈਂ ਤੇਰਾ ਦੇਖਾਂਗਾ ਮੇਰੀ ਉਡੀਕ ਨਾ ਕਰੇ ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੋਜ ਗਿਰ ਜਾਣਾ ਹੈ ਤੇ ਤੂੰ ਮੇਰੇ ਬਾਰੇ ਕੀ ਖਾਕ ਦੱਸੇਗਾ ਮੈਂ ਕਦੋਂ ਖੋਜ ਗਿਰਨਾ ਹੈ ਕਹਿੰਨੇ ਸੋocrates ਘਰ ਆ ਕੇ ਉਸਨੇ ਜੋਤਿਸ਼ ਵਿਦਿਆ ਦੇ ਸਾਰੇ ਗ੍ਰੰਥ ਸਾੜ ਦਿੱਤੇ ਅਗ ਲਾ ਦਿੱਤੇ ਕਹਿੰਨੇ ਸਭ ਗਲਤ ਹੈ ਮੇਰੇ ਨਾਲ ਕੱਲ ਕੀ ਹੋਣਾ ਹੈ ਪਰਮਾਤਮਾ ਜਾਣਦਾ ਹੈ ਵੀ ਉਹ ਪੁੱਛ ਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਆਪਣੇ ਕਰਮ ਕੀ ਗੱਥ ਮੈਂ ਕਿਆ ਜਾਣੋ ਕਿਆ ਜਾਣੋ ਬਾਬਾ ਇੱਕ ਬੀਜ ਬੋਈਏ ਫਲ ਤੱਕ ਪਹੁੰਚਦੇ ਆ ਪਹੁੰਚਦੇ ਵਿਚਕਾਰ ਸਮੇਂ ਦਾ ਗੈਪ ਹੈ ਸਮੇਂ ਦਾ ਗੈਪ ਹੈ ਤੋ ਪਤਾ ਨਹੀਂ ਚੱਲਦਾ ਕਿ ਕੀਤਾ ਸੀ ਕੀ ਬੋਇਆ ਸੀ ਆਪਣੇ ਕਰਮ ਕੀ ਗਤ ਮੈਂ ਕਿੱਥੇ ਜਾਣੋ ਪਰ ਬਿਨਾ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ ਬਿਨਾ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ ਰੱਬ ਨੇ ਨਿਯਮ ਬਣਾਇਆ ਪ੍ਰਭੂ ਨੇ ਨਿਯਮ ਬਣਾਇਆ ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ ਹੈ ਬੰਦੇ ਨਾਲ ਆਇਦ ਹੁੰਦੀ ਹੈ ਹਰ ਮਨੁੱਖ ਦਾ ਇੱਕ ਕੋਈ ਭਵਿਸ਼ਾ ਹੈ ਪਰਮਾਤਮਾ ਹੋਣਾ ਔਰ ਜਿਤਨੇ ਚਿਰ ਤੱਕ ਸੁਭਾਵ ਇਦਾਂ ਪ੍ਰਮਾਤਮਾ ਵਰਗਾ ਨਹੀਂ ਆਉਂਦਾ ਜੰਮਦਾ ਰਹੇਗਾ ਮਰਦਾ ਰਹੇਗਾ ਜੰਮਦਾ ਰਹੇਗਾ ਮਰਦਾ ਰਹੇਗਾ ਇਸ ਵਾਸਤੇ ਹਨ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ ਜੋ ਨਾ ਜੰਮਦਾ ਹੈ ਨਾ ਮਰਦਾ ਹੈ ਸਾਨੂੰ ਪ੍ਰਭੂ ਨਾਲ ਜੋੜ ਦਿੱਤਾ ਨਾ ਜੰਮਦਾ ਹੈ ਨਾ ਮਰਦਾ ਹੈ